ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਦੋਂ ਕਿਸੇ ਵਿਅਕਤੀ ਨੇ ਆਪਣੀ ਜ਼ਮੀਨ ਹੈ ਉਹ ਕਿਸੇ ਨੂੰ ਰਹਿਣ ਤੇ ਦਿੱਤੀ ਵੀ ਹੈ, ਮਤਲਬ ਗਹਿਣੇ ਤੇ ਦਿੱਤੀ ਵੀ ਹੈ, ਉਸ ਨੂੰ ਫਿਰ ਕੁਝ ਸਮੇਂ ਬਾਅਦ ਪੈਸਿਆਂ ਦੀ ਲੋੜ ਪੈ ਗਈ, ਉਹ ਆਪਣੀ ਜ਼ਮੀਨ ਨੂੰ ਵੇਚਣਾ ਚਾਹੁੰਦਾ ਹੈ, ਕੀ ਉਹ ਵੇਚ ਸਕਦਾ ਹੈ? ਇਸ ਬਾਰੇ ਗੱਲ ਕਰਾਂਗੇ। ਬਹੁਤ ਹੀ ਆਸਾਨ ਸ਼ਬਦਾਂ ਵਿੱਚ ਤੇ ਬਹੁਤ ਹੀ ਛੋਟੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਉਦਾਹਰਨ ਦੇ ਨਾਲ ਗੱਲ ਕਰਾਂਗੇ। ਗੱਲ ਕਰਾਂਗੇ intqal be bakaemi rehan। ਮੰਨ ਲਓ ਕਿਸੇ ਮਾਲਕ ਨੇ ਆਪਣੀ ਜਿਹੜੀ ਜ਼ਮੀਨ ਹੈ ਉਹ ਰਹਿਣ ਕੀਤੀ ਹੋਈ ਹੈ, ਪਰ ਹੋਰ ਪੈਸਿਆਂ ਦੀ ਲੋੜ ਖਾਤਰ ਮਾਲਕ ਆਪਣੀ ਜ਼ਮੀਨ ਨੂੰ ਬੈ ਕਰਨਾ ਚਾਹੁੰਦਾ ਹੈ, ਮਤਲਬ ਵੇਚਣਾ ਚਾਹੁੰਦਾ ਹੈ। ਮੁਰਤਹਿਨ ਹੈ ਜਿਹੜਾ, ਜਿਹਨੇ ਰਹਿਣ ਤੇ ਲਈ ਵੀ ਹੈ, ਮਤਲਬ ਗਹਿਣੇ ਤੇ ਲਈ ਵੀ ਹੈ, ਉਹ ਖਰੀਦਣ ਨੂੰ ਤਿਆਰ ਨਹੀਂ। ਇਸ ਤਰ੍ਹਾਂ ਦੀ ਜਿਹੜੀ ਸਥਿਤੀ ਹੁੰਦੀ ਹੈ, ਜਿਹੜਾ ਮਾਲਕ ਹੈ ਜ਼ਮੀਨ ਦਾ ਕਿਸੇ ਹੋਰ ਵਿਅਕਤੀ ਨੂੰ ਬੈ ਕਰ ਸਕਦਾ, ਮਤਲਬ ਵੇਚ ਸਕਦਾ, ਪਰ ਜਿਹੜੀ ਰਹਿਣ ਦੀ ਰਕਮ ਹੈ, ਮਤਲਬ ਗਹਿਣੇ ਦੀ ਰਕਮ ਹੈ, ਜਿਹੜਾ ਬੰਦਾ ਖਰੀਦਦਾ ਹੈ ਜ਼ਮੀਨ ਨੂੰ ਉਹਦੇ ਕੋਲ ਰਹੂਗੀ। ਉਹਦਾ ਕਾਰਨ ਇਹ ਹੈ ਕਿ ਕਿਉਂਕਿ ਜਿਹੜਾ ਰਕਬਾ ਹੈ ਉਹ ਰਹਿਣ ਤੇ ਹੈ, ਜਦੋਂ ਰਹਿਣ ਦੀ ਜਿਹੜੀ ਮਿਆਦ ਹੈ ਉਹ ਪੂਰੀ ਹੋ ਜਾਂਦੀ ਹੈ ਤਾਂ ਜਿਹੜਾ ਖਰੀਦਦਾਰ ਹੈ ਉਹ ਮੁਰਤਹਿਨ ਨੂੰ, ਮਤਲਬ ਜਿਹਨੇ ਗਹਿਣੇ ਤੇ ਪਹਿਲਾਂ ਰਹਿਣ ਤੇ ਲਈ ਵੀ ਹੈ ਜ਼ਮੀਨ, ਉਹਨੂੰ ਰਕਮ ਦੇ ਕੇ, ਜਿਹੜੀ ਉਹਦੀ ਰਕਮ ਹੈ ਦੇ ਕੇ ਕਬਜ਼ਾ ਜਿਹੜਾ ਜ਼ਮੀਨ ਦਾ ਲੈ ਲੂਗਾ। ਹੁਣ ਇੱਕ ਉਦਾਹਰਨ ਨਾਲ ਸਮਝਦੇ ਹਾਂ ਇਸ ਨੂੰ। ਮੰਨ ਲਓ ਇੱਕ ਅਜੈਬ ਸਿੰਘ ਨਾਂ ਦਾ ਵਿਅਕਤੀ ਹੈ, ਉਹਨੇ 2 ਸਾਲ ਵਾਸਤੇ ਆਪਣਾ 1 ਕਿੱਲਾ ਜ਼ਮੀਨ ਦਾ ਕਰਮ ਸਿੰਘ ਨੂੰ ਰਹਿਣ ਤੇ ਦਿੱਤਾ ਹੋਇਆ, 1 ਲੱਖ ਰੁਪਏ ਦੇ ਬਦਲੇ ਰਹਿਣ ਤੇ ਦਿੱਤਾ ਹੋਇਆ। ਰਹਿਣ ਦੀ ਜਿਹੜੀ ਮਿਆਦ ਪੂਰੀ ਨਹੀਂ ਹੋਈ ਤੇ ਅਜੈਬ ਸਿੰਘ ਨੂੰ ਪੈਸਿਆਂ ਦੀ ਲੋੜ ਪੈ ਗਈ ਹੋਰ। ਕਰਮ ਸਿੰਘ ਆ ਜਿਹੜਾ ਉਹ ਖਰੀਦਣ ਨੂੰ ਤਿਆਰ ਨਹੀਂ, ਜਿਹਨੇ ਰਹਿਣ ਤੇ ਲੈ ਰੱਖੀ ਹੈ ਜ਼ਮੀਨ, ਤੇ ਅਜੈਬ ਸਿੰਘ ਨੇ ਫਿਰ 12 ਲੱਖ ਰੁਪਏ ਦੇ ਵਿੱਚ ਹਰੀ ਸਿੰਘ ਨਾਂ ਦੇ ਵਿਅਕਤੀ ਨੂੰ ਆਪਦੀ ਜਿਹੜੀ ਜ਼ਮੀਨ ਹੈ ਬੈ ਕਰਤੀ, ਮਤਲਬ ਵੇਚਤੀ। ਹੁਣ ਜਿਹੜੇ 12 ਲੱਖ ਦੇ ਵਿੱਚੋਂ ਬੈ ਦੀ ਜਿਹੜੀ ਕੁੱਲ ਰਕਮ ਹੈ 12 ਲੱਖ ਰੁਪਇਆ, ਉਹਦੇ ਚੋਂ 1 ਲੱਖ ਰੁਪਇਆ ਜਿਹੜਾ ਹਰੀ ਸਿੰਘ ਹੈ ਜਿਹੜਾ ਉਹ ਆਪਣੇ ਕੋਲ ਰੱਖੂਗਾ ਤੇ 11 ਲੱਖ ਰੁਪਇਆ ਜਿਹੜਾ ਅਜੈਬ ਸਿੰਘ ਨੂੰ ਦੇ ਦੂਗਾ। ਬਾਕੀ ਜਿਹੜਾ 1 ਲੱਖ ਰੁਪਇਆ ਉਹ ਜਦੋਂ ਰਹਿਣ ਦੀ ਮਿਆਦ ਪੂਰੀ ਹੋ ਗਈ ਤਾਂ ਜਿਹੜਾ ਹਰੀ ਸਿੰਘ ਹੈ ਉਹ ਕਰਮ ਸਿੰਘ ਨੂੰ ਦੇ ਕੇ ਜ਼ਮੀਨ ਦਾ ਕਬਜ਼ਾ ਲੈ ਲੂਗਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।